ਕੀ ਪੱਕੇ ਆਲੂ ਦੀ ਚਾਰ ਸੌ ਤੋਂ ਲੈ ਕੇ ਪੰਜ ਸੌ ਦੇ ਵਿੱਚ ਵਿੱਚ ਲਾਲ ਆਲੂ ਦੀ।
ਲਾਲ ਆਲੂ ਦੀ ਚਾਰ ਪੰਜ ਸੌ ਦੇ ਵਿੱਚ ਰਹੂਗੀ।
ਪੱਕੀ ਪਟਾਈ ਮਤਲਬ ਜਿਹੜੀ ਚੱਲੂਗੀ ਨਾ, ਚਾਰ ਸੌ ਤੋਂ ਪੰਜ ਸੌ ਦੇ ਵਿੱਚ ਵਿੱਚ ਚੱਲੂਗੀ, ਕਿਉਂਕਿ ਇਹ ਤੋਂ ਘੱਟ ਕਿਸੇ ਨੇ ਦੇਣਾ ਵੀ ਨਹੀਂਗਾ।
ਹਾਂਜੀ ਹਾਂਜੀ ਹਾਂਜੀ
ਜੇ ਘੱਟ ਰੇਟ ਘਟੂਗਾ, ਜ਼ਿਮੀਂਦਾਰਾਂ ਨੇ ਆਪਦਾ ਸਟੋਰ ਚਲਾ ਦੇਣਾ, ਸਿੱਧਾ ਹੀ ਹਿਸਾਬ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਾਕੀ ਐਤਕੀ ਤੇਜ਼ੀ ਤੂਜੀ ਵਾਲੀ ਸੰਭਾਵਨਾ ਘੱਟ ਹੀ ਹੈ ਥੋੜੀ ਜਿਹੀ।
ਅੱਛਾ ਜੀ, ਚਾਹ ਕਿਉਂਕਿ ਨਾ ਕਈਆਂ ਦੇ ਫੋਨ ਵੀ ਆਏ ਬਈ ਆਲੂ ਦਾ ਕੀ, ਆਪਾਂ ਕਿਹਾ ਵੀ ਗਰੋਵਰ ਸਾਹਿਬ ਕੋਲੇ ਜਾਵਾਂਗੇ ਤੇ ਕਿਉਂਕਿ ਉਹਨਾਂ ਨੂੰ ਅਗਰ ਆਪਣਾ ਦੋਸਤ ਵੀ ਬਣਾ ਕੇ ਉਹਦੇ ਵੀ ਤੂੰ ਬਹੁਤ ਵਧੀਆ ਵੀਡੀਓ ਚੱਲੀ ਉਹਨਾਂ ਦੀ ਜਿਹੜੀ ਤੁਸੀਂ ਜਾਣਕਾਰੀ ਦਿੱਤੀ ਹੈ।
ਹੂੰ ਹੂੰ
ਤੇ ਬਈ ਚਿੱਟੇ ਆਲੂ ਦੀ ਮਾਰਕੀਟ ਕਿੰਨੀ ਕੁ ਹੁੰਦੀ ਹੈ ਜੀ?
ਚਿੱਟੇ ਆਲੂ ਡਾਇਮੰਡ ਵਿਕਿਆ ਜੀ ਚਾਰ ਸੌ ਤੋਂ ਸਾਢੇ ਚਾਰ ਸੌ ਰੁਪਏ, ਜਿਹੜਾ ਖੇਤ ਦਾ ਸੌਦਾ ਹੈਗਾ।
ਠੀਕ ਹੈ ਜੀ, ਹਾਂਜੀ ਹਾਂਜੀ,
ਤੇ ਮੰਡੀ ਅਜੇ ਆਇਆ ਨਹੀਂ ਗਿਆ। ਕੱਲ ਕੋਟਕਪੂਰੇ ਗਿਆ ਸੀਗਾ, ਕੋਟਕਪੂਰੇ ਚਾਰ ਸੌ ਪੰਜ ਸੌ ਰੁਪਏ ਧੋਤੇ ਆਲੂ ਦੀ ਪੀਛੇ ਨਾਲ ਪੰਜ ਸੌ ਰੁਪਏ ਉੱਤੇ ਆੜ ਤੋਂ ਵਿਕਿਆ।
ਧੋਤੇ ਆਲੂ ਦੀ
ਡਾਇਮੰਡ ਆਲੂ ਦੀ ਧੋਤਾ ਵਿਕਿਆ ਉੱਥੇ।
ਕੁੱਲ ਮਿਲਾ ਕੇ ਥੋੜਾ ਜਿਹਾ ਐਤਕੀ ਬਾਜ਼ਾਰ ਮੰਦਾ ਰਹਿਣ ਦੀ ਸੰਭਾਵਨਾ ਹੈ।
ਐਤਕੀ ਨਾ ਫਸਲ ਜ਼ਿਆਦਾ, ਉਹਦੇ ਕਰਕੇ ਪੋਜੀਸ਼ਨ ਬਣਨੀ ਨਹੀਂ ਐਤਕੀ।
ਹਾਂਜੀ, ਬਾਨੀ ਇੱਕ ਗਰੋਵਰ ਸਾਹਿਬ ਜਿਹੜੀਆਂ ਉਹ ਟਰਾਲੀਆਂ ਲੱਗ ਰਹੀਆਂ, ਇਹਨਾਂ ਦਾ ਕੀ ਹਿਸਾਬ ਕਿਤਾਬ ਹੈ ਜੀ? ਇਹ ਪਰਚੂਨ ਦੇ ਵਿੱਚ ਵਿਕ ਰਹੇ?
ਇਹ ਵੀਰ ਜੀ ਐ, ਇਹਨਾਂ ਨੇ ਲਾਉਣੀ ਤੇ ਮੱਕੀ, ਇਹਨਾਂ ਨੇ ਮੱਕੀ ਬੀਜਣੀ ਹੁੰਦੀ ਹੈ ਤੇ ਜਾਂ ਇਹਨਾਂ ਨੇ ਦੂਜੀ ਮੂੰਗੀ ਬੀਜਣੀ ਹੁੰਦੀ ਆ।
ਹਾਂ ਠੀਕ ਹੈ ਜੀ,
ਇਹਨਾਂ ਨੇ ਹੁੰਦਾ ਇਹਨਾਂ ਨੇ ਮਤਲਬ ਕਿੱਲੇ ਪੱਟਣੇ ਹੀ ਪੱਟਣੇ ਆ।
ਬਿਲਕੁਲ ਜੀ,
ਜਿਵੇਂ ਤੁਹਾਡਾ ਵੀਹ ਕਿੱਲੇ ਲਾਇਆ, ਤੁਸੀਂ ਦਸ ਕਿੱਲੇ ਪੱਟਣੇ ਹੀ ਪੱਟਣੇ ਆ।
ਪੱਟਣੇ ਹੀ ਪੱਟਣੇ ਆ।
ਤੁਹਾਨੂੰ ਕੋਈ ਮਤਲਬ ਨਹੀਂ ਗਾ ਘੱਟ ਜੇ ਵੱਧ ਜੇ, ਉਹਦਾ ਕੋਈ ਰੇਟ ਦਾ ਮਤਲਬ ਨਹੀਂ ਗਾ।
ਹਾਂਜੀ ਹਾਂਜੀ ਬਿਲਕੁਲ।
ਉਹਨਾਂ ਨੇ ਤਾਂ ਪੱਟਣੇ ਹੀ ਪੱਟਣੇ ਆ।
ਤੇ ਹੋਰ ਆਪਣੇ ਕੋਲੇ ਇੱਕ ਪਿਆਜ਼ ਹੁੰਦਾ ਜੀ, ਪਿਆਜ਼ ਦਾ ਕੀ ਰੇਟ ਚੱਲ ਰਿਹਾ ਅੱਜ?
ਇਹ ਚੱਕਰ। ਪਿਆਜ਼ ਟਾਈਟ ਆ ਥੋੜਾ ਜਿਹਾ, ਪਿਆਜ਼ ਚੰਗੇ ਪੋਜੀਸ਼ਨ ਦੇ ਗਏ ਤੀਹ ਇਕੱਤੀ ਰੁਪਏ ਕਿਲੋ।
ਨਹੀਂ ਅੱਜ ਹੀ ਟਾਈਟ ਹੋਇਆ ਜੀ, ਦੋ ਦਿਨ ਹੋ ਗਏ।
ਨਹੀਂ, ਦੋ ਦਿਨ ਹੋ ਗਏ, ਦੋ ਤਾਂ ਪੱਚੀ ਛੱਬੀ ਪੱਚੀ ਛੱਬੀ।
ਪਹਿਲਾਂ ਮੇਰੇ ਹਿਸਾਬ ਨਾਲ ਪੱਚੀ ਤੇ ਆ ਗਏ, ਪੱਚੀ ਸਤਾਈ ਤੇ। ਇਹ ਪਿਆਜ਼ ਜਿਹੜਾ ਨਾਸਕ ਵਾਲਾ ਹੀ ਚੱਲੀ ਜਾਂਦਾ ਜੀ।
ਨਾਸਕ ਵਾਲਾ ਭਾਵਨਗਰ ਨਾਸਕ ਦੋਵੇਂ ਚੱਲਦੇ ਪਏ ਹੈਗੇ ਆ।
ਠੀਕ ਹੈ ਜੀ। ਤੇ ਆਪਣਾ ਜਿਹੜਾ ਆਪਣਾ ਪੰਜਾਬ ਦਾ ਲੋਕਲ ਕਦੋਂ ਆ ਜਾਂਦਾ ਜੀ?
ਪਿਆਜ਼ ਦਾ ਆਪਣਾ ਲੋਕਲ ਚੱਲਦਾ ਹੀ ਨਹੀਂ ਗਾ ਜੀ, ਆਪਣੇ ਜਾਂ ਸੀਕਰ ਚੱਲਦਾ ਸੀ।
ਚੱਲਦਾ ਹੀ ਨਹੀਂ। ਠੀਕ ਹੈ ਜੀ। ਇੱਕ ਗਰੋਵਰ ਸਾਹਿਬ ਨਾ, ਮੈਂ ਆਪਾਂ ਨੂੰ ਕਾਲ ਆਈ ਸੀ ਨਾਸਕ ਤੋਂ, ਸ਼ਾਇਦ ਹੁਣ ਤੁਹਾਨੂੰ ਨੰਬਰ ਵੀ ਦੇ ਦਾਂਗੇ, ਉਹਨਾਂ ਕੋਲੇ ਪਿਆਜ਼ ਹੈ ਤੇ ਆਪਣੀ ਗੱਲਬਾਤ ਹੋ ਸਕਦੀ ਉਹਨਾਂ ਨਾਲ?
ਹਾਂ ਹਾਂ ਹੋ ਸਕਦੀ ਹੈ ਜੀ,
ਮੈਂ ਤੁਹਾਨੂੰ ਵੀਡੀਓ ਨਾ ਕਰਕੇ ਆਫ ਤੇ ਮੈਂ ਦਿੰਦਾ ਨੰਬਰ ਤੇ ਤੁਸੀਂ ਉਹਨਾਂ ਨਾਲ ਗੱਲਬਾਤ, ਕਿਉਂਕਿ ਨਾਸਕ ਤੋਂ ਫੋਨ ਆ, ਕਹਿੰਦੇ ਵੀ ਸਾਡੇ ਕੋਲ ਪਿਆਜ਼ ਵੱਡੀ ਮਾਤਰਾ ਦੇ ਵਿੱਚ ਹੈ।
ਕੋਈ ਗੱਲ ਨਹੀਂ, ਕਰ ਲਿਆ ਜੇ ਉਹਨੂੰ ਕਰ ਦਾਂਗੇ, ਕਿਉਂਕਿ ਅੱਜ ਦੀ ਪੋਜੀਸ਼ਨ ਤੀਹ ਰੁਪਏ ਕਿਲੋ ਦੇ ਪੈਸੇ। ਮੈਂ ਕਿਹਾ ਕੋਈ ਚੱਕਰ ਵਾਲੀ ਗੱਲ ਬਣੇ, ਜਿੱਦਾਂ ਮਰਜ਼ੀ ਹੋਵੇ।
ਹਾਂ ਬਾਕੀ ਆ ਤੁਸੀਂ ਦੇਖ ਸਕਦੇ ਵੀ ਗਰੋਵਰ ਫਰੂਟ ਕੰਪਨੀ ਆ ਜੀ ਫਰੀਦਕੋਟ, ਠੀਕ ਹੈ। ਤੇ ਇੱਕ ਸੋਨੂ ਪ੍ਰਧਾਨ ਕਹਿ ਦਿੰਦੇ, ਸੋਨੂ ਪ੍ਰਧਾਨ ਵੀ।
ਸੋਨੂੰ ਪ੍ਰਧਾਨ।